ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਚਿੰਤਾ ਅਤੇ ਉਮੀਦ ਦੀ, ਪੈਨਸ਼ਨ ਯੋਜਨਾਵਾਂ ਦੀ। ਪੰਜਾਬ ਵਿੱਚ ਬਜ਼ੁਰਗਾਂ, ਕਰਮਚਾਰੀਆਂ ਅਤੇ ਵਿਸ਼ੇਸ਼ ਯੋਗਤਾ ਵਾਲਿਆਂ ਲਈ ਪੈਨਸ਼ਨ ਸਕੀਮਾਂ ਵਿੱਚ ਕਈ ਵੱਡੇ ਬਦਲਾਅ ਹੋਏ ਹਨ। ਪੰਦਰਾਂ ਸੌ ਰੁਪਏ ਦੀ ਪੈਨਸ਼ਨ, O P S ਦੀ ਸਥਿਤੀ ਅਤੇ ਹਾਈ ਕੋਰਟ ਦੇ ਤਾਜ਼ਾ ਫੈਸਲੇ। ਚਲੋ ਵੇਖਦੇ ਹਾਂ ਕੀ ਹੈ ਸਭ ਤੋਂ ਨਵੀਂ ਜਾਣਕਾਰੀ। ਸਭ ਤੋਂ ਪਹਿਲਾਂ ਗੱਲ ਕਰੀਏ ਸਮਾਜਿਕ ਸੁਰੱਖਿਆ ਬੁਢਾਪਾ ਪੈਨਸ਼ਨ ਦੀ। ਪੰਜਾਬ ਸਰਕਾਰ ਪੰਦਰਾਂ ਸੌ ਰੁਪਏ ਪ੍ਰਤੀ ਮਹੀਨਾ ਦੀ ਰਕਮ ਸਿੱਧੀ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਭੇਜ ਰਹੀ ਹੈ। ਨਵੀਂ ਖਬਰ ਇਹ ਹੈ ਕਿ ਸਰਕਾਰ ਪਾਰਦਰਸ਼ਤਾ ਲਈ ਪੈਨਸ਼ਨਰ ਸੇਵਾ ਮੇਲਾ ਕਰਵਾ ਰਹੀ ਹੈ। ਜਿਨ੍ਹਾਂ ਬਜ਼ੁਰਗਾਂ ਦਾ ਈ ਕੇ ਵਾਈ ਸੀ ਜਾਂ ਬੈਂਕ ਵੇਰਵਾ ਅਪਡੇਟ ਨਹੀਂ ਹੈ, ਉਹ ਇਹਨਾਂ ਮੇਲਿਆਂ ਵਿੱਚ ਜਾ ਕੇ ਆਪਣੀ ਕਾਰਵਾਈ ਪੂਰੀ ਕਰ ਸਕਦੇ ਹਨ। ਪਾਤਰਤਾ ਯਾਦ ਰੱਖੋ, ਇਹ ਪੈਨਸ਼ਨ ਸਿਰਫ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਦੀ ਸਾਲਾਨਾ ਆਮਦਨ ਸੱਠ ਹਜ਼ਾਰ ਰੁਪਏ ਤੋਂ ਘੱਟ ਹੈ ਅਤੇ ਜਿਨ੍ਹਾਂ ਕੋਲ ਨਿਰਧਾਰਿਤ ਸੀਮਾ ਤੋਂ ਵੱਧ ਜ਼ਮੀਨ ਨਹੀਂ ਹੈ। ਹੁਣ ਆਉਂਦੇ ਹਾਂ ਸਭ ਤੋਂ ਵੱਡੇ ਮੁੱਦੇ, ਪੁਰਾਣੀ ਪੈਨਸ਼ਨ ਯੋਜਨਾ O P S ਤੇ। ਸਰਕਾਰ ਨੇ O P S ਮੁੜ ਲਾਗੂ ਕਰਨ ਦਾ ਐਲਾਨ ਤਾਂ ਕਰ ਦਿੱਤਾ ਹੈ, ਪਰ ਇਸ ਨੂੰ ਜ਼ਮੀਨ ਤੇ ਲਿਆਂਦਾ ਜਾਣ ਦੀ ਪ੍ਰਕਿਰਿਆ ਹਾਲੇ ਵੀ ਜਾਰੀ ਹੈ। ਕਰਮਚਾਰੀ ਸੰਗਠਨ ਇਸ ਨੂੰ ਜਲਦੀ ਲਾਗੂ ਕਰਨ ਲਈ ਦਬਾਅ ਬਣਾ ਰਹੇ ਹਨ। ਵੱਡੀ ਰਾਹਤ N P S ਕਰਮਚਾਰੀਆਂ ਲਈ ਆਈ ਹੈ। ਸਰਕਾਰ ਨੇ N P S ਕਰਮਚਾਰੀਆਂ ਲਈ ਫੈਮਿਲੀ ਪੈਨਸ਼ਨ ਜਾਂ ਅਪਾਹਿਜਤਾ ਪੈਨਸ਼ਨ ਚੁਣਨ ਦੀ ਸ਼ਰਤ ਖਤਮ ਕਰ ਦਿੱਤੀ ਹੈ। ਹੁਣ ਉਹ ਬਿਨਾਂ ਕਿਸੇ ਸ਼ਰਤ ਦੇ ਇਸ ਦੇ ਹੱਕਦਾਰ ਹੋਣਗੇ। ਇਹ ਫੈਸਲਾ ਹਜ਼ਾਰਾਂ ਪਰਿਵਾਰਾਂ ਲਈ ਵੱਡੀ ਆਰਥਿਕ ਸੁਰੱਖਿਆ ਹੈ। ਪੈਨਸ਼ਨਰਾਂ ਦੇ ਅਧਿਕਾਰਾਂ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੋ ਇਤਿਹਾਸਿਕ ਫੈਸਲੇ ਦਿੱਤੇ ਹਨ। ਪਹਿਲਾ, ਕੋਰਟ ਨੇ ਬੈਂਕ ਵੱਲੋਂ ਬਿਨਾਂ ਸੂਚਨਾ ਪੈਨਸ਼ਨ ਖਾਤਿਆਂ ਵਿੱਚੋਂ ਕੀਤੀ ਕਟੌਤੀ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਹੈ। ਦੂਜਾ, ਜੇਕਰ ਕੋਈ ਵਿਆਹਸ਼ੁਦਾ ਕੁੜੀ ਵਿਸ਼ੇਸ਼ ਯੋਗਤਾ ਵਾਲੀ ਹੈ ਅਤੇ ਕਮਾਈ ਨਹੀਂ ਕਰ ਸਕਦੀ, ਤਾਂ ਉਹ ਪੂਰੀ ਫੈਮਿਲੀ ਪੈਨਸ਼ਨ ਦੀ ਹੱਕਦਾਰ ਹੋਵੇਗੀ। ਇਹਨਾਂ ਫੈਸਲਿਆਂ ਨਾਲ ਲੱਖਾਂ ਪੈਨਸ਼ਨਰਾਂ ਨੂੰ ਨਿਆਂ ਮਿਲਿਆ ਹੈ। ਹੋਰ ਯੋਜਨਾਵਾਂ। ਇਸ ਦੇ ਇਲਾਵਾ ਮਹਿਲਾਵਾਂ ਲਈ ਨਵੀਂ ਦਿਸ਼ਾ ਯੋਜਨਾ ਹੇਠ ਮੁਫਤ ਸੈਨੇਟਰੀ ਨੈਪਕਿਨ ਅਤੇ ਮੁੱਖ ਮੰਤਰੀ ਸਰਬ ਬੀਮੇ ਯੋਜਨਾ ਵਿੱਚ ਕੈਸ਼ਲੈਸ ਇਲਾਜ ਦੀ ਸੀਮਾ ਪੰਜ ਲੱਖ ਤੋਂ ਵਧਾ